ਭਾਈ, ਨਵੇਂ ਸਾਲ ਤੇ ਲੋਹੜੀ ਤੇ ਕੀ ਮੁਬਾਰਕ?
ਰਾਮ ਰਾਮ ਜੀ, ਜੈ ਸ਼੍ਰੀ ਰਾਮ ਸਾਰਿਆਂ ਨੂੰ। ਮੈਂ ਰਵੀ ਬਾਬਾ, ਆਮ ਆਦਮੀ ਪਾਰਟੀ ਦਾ ਇੱਕ ਛੋਟਾ ਜਿਹਾ ਨਿਮਾਣਾ ਜਿਹਾ ਵਰਕਰ। ਸਾਰਿਆਂ ਨੂੰ ਹੈਪੀ ਨਿਊ ਇਅਰ ਦੀਆਂ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਮੇਰੇ ਵੱਲੋਂ, ਆਪ ਪਰਿਵਾਰ ਵੱਲੋਂ ਤੇ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਆਓ ਸਾਰੇ ਮਿਲ ਕੇ ਆਪਾਂ ਇਹ ਪ੍ਰਣ ਕਰੀਏ ਕਿ ਜਿਹੜੀਆਂ ਆਪਾਂ ਪਿਛਲੇ ਸਾਲ ਸਾਡੇ ਕੋਲ ਜਿਹੜੀਆਂ ਕੋਈ ਭੁੱਲਾਂ ਹੋਈਆਂ, ਗਲਤੀਆਂ ਹੋਈਆਂ, ਉਹ ਅੱਗੇ ਨਾ ਹੋਣ, ਉਹ ਸਾਡੇ ਬਖਸ਼ੀਆਂ ਜਾਣ। ਅੱਗੇ ਆਪਾਂ ਗਰੀਬਾਂ ਦੀ ਸੇਵਾ, ਸਮਾਜ ਦੀ ਸੇਵਾ ਜਿੰਨੀ ਸਾਡੇ ਕੋਲ ਹੋ ਸਕਦੀ ਹੈ ਉਹ ਕਰੀਏ, ਚੰਗੇ ਕਰਮ ਸਾਡੇ ਕੋਲ ਹੋਣ। ਇਹ ਸਭ ਸਾਡਾ ਜਿਹੜਾ ਨਵਾਂ ਸਾਲ ਹੈ, ਸਾਰਿਆਂ ਨੂੰ ਮੁਬਾਰਕਬਾਦ ਜੀ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਇੱਕ ਵਾਰ ਫੇਰ ਮੇਰੇ ਵੱਲੋਂ, ਆਪ ਪਰਿਵਾਰ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਲੋਹੜੀ ਦੀਆਂ ਅਤੇ ਨਵੇਂ ਸਾਲ ਦੀਆਂ। ਧੰਨਵਾਦ ਜੀ।